ਹਰਿਆਣਾ ਦੇ ਸਿਰਸਾ ਦੇ ਵਿੱਚ ਨਕਲੀ ਵਿਆਹ ਕਰਵਾਉਣ ਵਾਲਾ ਇੱਕ ਵਿਅਕਤੀ, ਜਿਸ ਦਾ ਪਰਦਾਫਾਸ਼ ਹੋ ਚੁੱਕਾ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਲੈ ਕੇ ਕਾਫੀ ਚਰਚਾ ਹੁਣ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ, ਜਿਸ ਨੂੰ ਲੈ ਕੇ ਹੁਣ ਮਾਮਲਾ ਜ਼ਿਆਦਾ ਭਖਿਆ ਹੋਇਆ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ। ਦਰਅਸਲ ਦੱਸ ਦਈਏ ਕਿ ਰੇਸ਼ਮ ਸਿੰਘ ਨਾਮ ਦਾ ਇੱਕ ਵਿਅਕਤੀ, ਜਿਸ ਨੇ ਆਪਣੀਆਂ ਫਰਜ਼ੀ ਆਈਡੀਆਂ ਬਣਾਈਆਂ ਹੋਈਆਂ ਸੀਗੀਆਂ ਔਰ ਉਹ ਹੁਣ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ, ਯਾਨੀ ਕਿ ਫਰਜ਼ੀ ਵਿਆਹ ਕਰਵਾਉਣਾ ਉਸ ਦਾ ਧੰਦਾ ਸੀਗਾ ਔਰ ਉਸਦੇ ਪੈਰ, ਯਾਨੀ ਕਿ ਉਸਦੀਆਂ ਟੀਮਾਂ ਰਾਜਸਥਾਨ ਤੋਂ ਲੈ ਕੇ ਪੰਜਾਬ ਤੱਕ ਫੈਲੀਆਂ ਹੋਈਆਂ ਸੀਗੀਆਂ, ਜਿਸ ਦੇ ਵਿੱਚ ਇਹ ਭੋਲੇ ਭਾਲੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਉਂਦਾ ਸੀ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਰੇਸ਼ਮ ਸਿੰਘ ਦੀਆਂ ਟੀਮਾਂ ਪਹਿਲਾਂ ਉਹਨਾਂ ਲੋਕਾਂ ਦੀ ਤਲਾਸ਼ ਕਰਦੀਆਂ ਸਨ ਜਿਹੜੇ ਕਿ ਲੜਕਿਆਂ ਦੇ ਵਿਆਹ ਹੋਣੇ ਸੀ। ਜ਼ਿਆਦਾਤਰ ਜਿਹੜੇ ਜ਼ਿਆਦਾ ਉਮਰ ਦੇ ਹੁੰਦੇ ਸੀਗੇ, ਉਹਨਾਂ ਨੂੰ ਹੀ ਫੜਿਆ ਜਾਂਦਾ ਸੀ, ਉਹਨਾਂ ਨੂੰ ਸ਼ਿਕਾਰ ਬਣਾਇਆ ਜਾਂਦਾ ਸੀ, ਰੇਸ਼ਮ ਸਿੰਘ ਤੱਕ ਪਹੁੰਚ ਕੀਤੀ ਜਾਂਦੀ ਸੀ ਤੇ ਰੇਸ਼ਮ ਸਿੰਘ ਫਿਰ ਵਿਆਹ ਦੀਆਂ ਗੱਲਾਂ ਛੇੜ ਲੈਂਦਾ ਸੀਗਾ ਤੇ ਉਸ ਤੋਂ ਬਾਅਦ ਫਿਰ ਇੱਕ ਫਰਜ਼ੀ ਕੁੜੀ, ਉੱਥੇ ਤੱਕ ਕਿ ਮਾਪੇ ਵੀ ਫਰਜ਼ੀ ਬਣਾਏ ਜਾਂਦੇ ਸੀ ਰੇਸ਼ਮ ਸਿੰਘ ਵੱਲੋਂ। ਉਹਨਾਂ ਦੀ ਦਿਹਾੜੀ ਤੇ ਉਹਨਾਂ ਦੇ ਕਿਰਦਾਰ ਦੇ ਹਿਸਾਬ ਦੇ ਨਾਲ ਪੈਸੇ ਦਿੱਤੇ ਜਾਂਦੇ ਸੀਗੇ। ਤਾਂ ਵੱਡੀਆਂ ਅਸਾਮੀਆਂ ਨੂੰ ਫੜਦਾ ਸੀ ਰੇਸ਼ਮ ਸਿੰਘ, ਤਾਂ ਫਿਰ ਲੱਖਾਂ ਤੋਂ ਸ਼ੁਰੂ ਹੋ ਕੇ 2-3 ਲੱਖ ਤੱਕ ਦੀ ਗੱਲ ਮੁਕਾ ਲੈਂਦਾ ਸੀ ਤੇ ਉਸ ਤੋਂ ਬਾਅਦ ਦਿਹਾੜੀ ਤੇ ਸਾਰੇ ਰਿਸ਼ਤੇਦਾਰਾਂ ਨੂੰ ਬਣਾ ਲਿੱਤਾ ਜਾਂਦਾ ਸੀ। ਉਸ ਤੋਂ ਬਾਅਦ ਦਿਹਾੜੀ ਤੇ ਰਿਸ਼ਤੇਦਾਰਾਂ ਨੂੰ ਬਣਾ ਕੇ ਵਿਆਹ ਕਰਵਾ ਲਿੱਤਾ ਜਾਂਦਾ ਸੀ ਤੇ ਜਿਹੜੀ ਦੁਲਹਨ ਸੀ, ਉਹ ਇੱਕ ਹਫ਼ਤੇ ਦੇ ਅੰਦਰ ਸਾਰਾ ਘਰ ਦਾ ਗਹਿਣਾ ਗੱਟਾ ਲੈ ਕੇ ਫਰਾਰ ਹੋ ਜਾਂਦੀ ਸੀ। ਹਾਲਾਂਕਿ ਰੇਸ਼ਮ ਸਿੰਘ ਵੱਲੋਂ ਅਜਿਹੇ 12 ਫਰਜ਼ੀ ਵਿਆਹ ਕਰਵਾਏ ਗਏ ਨੇ। ਤਾਂ ਹੁਣ ਰੇਸ਼ਮ ਸਿੰਘ ਫੜ ਲਿੱਤਾ ਗਿਆ ਹੈ, ਜਦੋਂ ਡੱਬਵਾਲੀ ਦੇ ਵਿੱਚ ਉਸ ਦੇ ਵੱਲੋਂ ਜਦੋਂ ਇਹ ਜਿਹਾ ਫਰਜ਼ੀ ਵਿਆਹ ਕਰਵਾਇਆ ਜਾਂਦਾ ਸੀ ਤੇ ਬੀਕਾਨੇਰ ਪੁਲਿਸ ਦੇ ਵੱਲੋਂ ਉਸ ਨੂੰ ਹੁਣ ਗ੍ਰਿਫਤਾਰ ਕਰ ਲਿਆ, ਯਾਨੀ ਕਿ ਹੁਣ ਪੁਲਿਸ ਦੀ ਕਾਬੂ ਦੇ ਵਿੱਚ ਹੈ ਰੇਸ਼ਮ ਸਿੰਘ, ਜਿਸ ਨੇ ਫਰਜ਼ੀ ਆਈਡੀਆਂ ਬਣਾਈਆਂ, ਜਾਲੀ ਹੀ ਜਿਹੜੇ ਉਹਨਾਂ ਦੇ ਜਿਹੜੀ ਲੜਕੀ ਸੀ ਜਾਂ ਪਰਿਵਾਰ ਵਾਲਿਆਂ ਦੇ ਜਿਹੜੇ ਪਤੇ ਸੀਗੇ ਉਹ ਹੁੰਦੇ ਸੀ, ਐਡਰੈਸ ਸਾਰਾ ਨਕਲੀ, ਕਿ ਜੇਕਰ ਤਲਾਸ਼ ਹੋਵੇ ਵੀ ਤਾਂ ਮੌਕੇ ਤੇ ਕੁਝ ਵੀ ਨਾ ਲੱਭੇ ਤੇ ਨਾ ਹੀ ਕੋਈ ਤਲਾਸ਼ੀ ਹੋਵੇ। ਤਾਂ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਬਣਾਇਆ ਤੇ ਕੁਝ ਲੋਕ ਅੰਤ ਵਿੱਚ ਸ਼ੱਕ ਕਰਦੇ ਸੀ। ਜਦੋਂ ਉਹਨਾਂ ਨੇ ਕੋਰਟ ਮੈਰਿਜ ਦੀ ਗੱਲ ਕੀਤੀ ਤਾਂ ਕੋਰਟ ਮੈਰਿਜ ਦੇ ਵਿੱਚ ਵੀ ਨਕਲੀ ਐਡਰੈਸ ਜਿਹੜਾ ਰੇਸ਼ਮ ਸਿੰਘ ਵੱਲੋਂ ਲਿਖਾਇਆ ਗਿਆ, ਯਾਨੀ ਕਿ ਇੱਕ ਬਹੁਤ ਵੱਡੇ ਲੈਵਲ ਤੇ ਵਿਆਹ ਦੇ ਨਾਮ ਦੇ ਉੱਤੇ ਭੋਲੇ ਭਾਲੇ ਲੋਕਾਂ ਦੇ ਨਾਲ 2-3 ਲੱਖ ਜਾਂ ਉਸ ਤੋਂ ਵੱਧ ਲੱਖਾਂ ਦੀ ਠੱਗੀ ਜਿਹੜੀ ਆ ਇਸ ਦੇ ਵੱਲੋਂ ਮਾਰੀ ਜਾਂਦੀ ਸੀ। ਇੱਕ ਪੂਰਾ ਗੈਂਗ ਵਿਛਿਆ ਹੋਇਆ ਸੀ, ਇੱਕ ਜਾਲ ਸੀਗਾ ਔਰ ਜਿਹੜੇ ਕਿ ਫਰਜ਼ੀ ਵਿਆਹ ਕਰਵਾਉਂਦੇ ਸੀਗੇ, ਫਿਰ ਇੱਕ ਹਫ਼ਤੇ ਦੇ ਅੰਦਰ ਅੰਦਰ ਦੁਲਹਨ ਭੱਜ ਜਾਂਦੀ ਸੀਗੀ ਗਹਿਣੇ ਗੱਟੇ ਲੈ ਕੇ, ਤਾਂ ਰੇਸ਼ਮ ਸਿੰਘ ਦੇ ਹੱਥ ਮੋਟਾ ਪੈਸਾ ਆਉਂਦਾ ਸੀ। ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਬਹੁਤ ਜ਼ਿਆਦਾ ਹੀ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ, ਜਿਸ ਦੀਆਂ ਚਰਚਾਵਾਂ ਤੇਜ਼ ਨੇ। ਇਸ ਦੇ ਹੀ ਵਿਚਾਲੇ ਦੱਸ ਦਈਏ ਕਿ ਹੁਣ ਰੇਸ਼ਮ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਉਸਨੇ ਹੀ ਤਿੰਨ ਫੇਕ ਆਈਡੀਆਂ ਬਣਾਈਆਂ ਸੀ। ਇੱਕ ਦੇ ਵਿੱਚ ਉਸਦਾ ਨਾਮ ਲਕਸ਼ਮਣ ਸਿੰਘ, ਦੂਸਰੇ ਦੇ ਵਿੱਚ ਕੁਝ ਹੋਰ। ਤਾਂ ਅਜਿਹੀਆਂ ਚੀਜ਼ਾਂ ਦੇ ਵੱਡੇ ਖੁਲਾਸੇ ਹੋਏ ਨੇ। ਤੇ ਜੇਕਰ ਤੁਹਾਡੇ ਕੋਲ ਵੀ ਕੋਈ ਰਿਸ਼ਤੇ ਲੈ ਕੇ ਆਉਂਦਾ ਹੈ ਤੇ ਤੁਹਾਨੂੰ ਉਹ ਨਹੀਂ ਜਾਣਦਾ, ਤੇ ਤੁਸੀਂ ਬਿਲਕੁਲ ਵੀ ਯਕੀਨ ਨਾ ਕਰੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕਾਲਾ ਬਾਜ਼ਾਰੀ ਵੱਡੇ ਪੱਧਰ ਦੇ ਉੱਤੇ ਫੈਲੀ ਹੋਈ ਹੈ। ਤਾਂ ਤੁਸੀਂ ਵੀ ਇਸ ਕਾਲਾ ਬਾਜ਼ਾਰੀ ਦਾ ਸ਼ਿਕਾਰ ਹੋ ਸਕਦੇ ਹੋ, ਤੁਸੀਂ ਵੀ ਬਹੁਤ ਵੱਡੇ ਜਾਲ ਵਿੱਚ ਫਸ ਸਕਦੇ ਹੋ। ਇਸ ਕਰਕੇ ਤੁਹਾਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ। ਇਸ ਲਈ ਸਾਵਧਾਨ ਤੇ ਸੁਚੇਤ ਰਹੋ। ਇਹ ਜਾਣਕਾਰੀ ਤੁਹਾਡੇ ਲਈ, ਇਸ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਭੋਲੇ ਭਾਲੇ ਲੋਕ ਇਸ ਠੱਗੀ ਦਾ ਸ਼ਿਕਾਰ।